ਹੈਲੋ ਵਿਊਅਰਸ, ਆਸ ਆ ਤੁਸੀਂ ਸਹੀ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਚਾਹੁੰਦਾ ਕਿ ਕੱਲ੍ਹ ਮੈਂ ਫਿਲਮ ਦੇਖੀ ਗੁਰੂ ਨਾਨਕ ਜਹਾਜ਼, ਜਿਸ ਵਿੱਚ ਕਿ ਸਮੇਂ ਦੀ ਹਕੂਮਤ ਵੱਲੋਂ ਨਿਹੱਥਿਆਂ ਤੇ ਬਹੁਤ ਜ਼ੁਲਮ ਕੀਤੇ ਗਏ। ਦੇਖ ਕੇ ਬਹੁਤ ਦੁੱਖ ਲੱਗਿਆ। ਜਦੋਂ ਮੈਂ ਘਰ ਆਇਆ ਤਾਂ ਦੇਖਿਆ ਕਿ ਪਾਕਿਸਤਾਨ ਤੇ ਭਾਰਤ ਦੀ ਜੰਗ ਲੱਗੀ ਹੋਈ ਹੈ, ਜੰਗ ਦੀ ਸ਼ੁਰੂਆਤ। ਬਹੁਤ ਦੁੱਖ ਲੱਗਿਆ। ਅੱਜ ਜਦੋਂ ਮੈਂ ਸਵੇਰੇ ਉੱਠਿਆ ਤਾਂ ਸੁਣਿਆ ਕਿ ਇੱਕ ਰਾਗੀ ਤੇ ਤਿੰਨ ਹੋਰ ਆਦਮੀ ਮਰ ਗਏ। ਗੋਲੇ ਉੱਧਰੋਂ ਪਾਕਿਸਤਾਨ ਵੱਲੋਂ ਗੋਲੇ ਆਏ ਤੇ ਉਹਨਾਂ ਦੀ ਮੌਤ ਹੋ ਗਈ। ਮਨ ਨੂੰ ਬਹੁਤ ਜ਼ਿਆਦਾ ਦੁੱਖ ਲੱਗਿਆ ਕਿ ਬੇਦੋਸ਼ੇ ਕਿਵੇਂ ਜ਼ੁਲਮ ਦਾ ਸ਼ਿਕਾਰ ਹੋ ਰਹੇ ਨੇ। ਆਓ ਆਪਾਂ ਸਾਰੇ ਮਿਲ ਕੇ ਪਰਮਾਤਮਾ ਅੱਗੇ ਅਰਦਾਸ ਕਰੀਏ ਕਿ ਇਹ ਜੰਗ ਜਲਦੀ ਤੋਂ ਜਲਦੀ ਖਤਮ ਹੋਵੇ। ਵਾਹਿਗੁਰੂ ਕਿਰਪਾ ਕਰਨ, ਇਹ ਮਸਲੇ ਦਾ ਕੋਈ ਹੋਰ ਹੱਲ ਨਿਕਲ ਜਾਵੇ ਤਾਂ ਜੋ ਬੇਦੋਸ਼ੀਆਂ ਦੀ ਜ਼ਿੰਦਗੀਆਂ ਬਚ ਸਕਣ। ਸਾਰੇ ਵਿਊਅਰਜ਼ ਨੂੰ ਬੇਨਤੀ ਆ ਕਿ ਪ੍ਰਮਾਤਮਾ ਅੱਗੇ ਬੇਨਤੀ ਕਰੋ ਕਿ ਜਿਹੜੀ ਜੰਗ ਲੱਗੀ ਆ ਉਹ ਜਲਦੀ ਤੋਂ ਜਲਦੀ ਖਤਮ ਹੋਵੇ। ਪ੍ਰਮਾਤਮਾ ਇਹ ਜੰਗ ਜਲਦੀ ਤੋਂ ਜਲਦੀ ਖਤਮ ਕਰੇ ਤਾਂ ਜੋ ਬੇਦੋਸ਼ੀਆਂ ਦੀਆਂ ਜਾਨਾਂ ਬਚ ਸਕਣ। ਬੇਦੋਸ਼ੇ ਮੀਨਜ਼ ਆਮ ਸ਼ਹਿਰੀ, ਚਾਹੇ ਇਹਦੇ ਵਿੱਚ ਫੌਜੀ ਜਵਾਨ ਵੀ ਨੇ, ਦੋਸ਼ ਤਾਂ ਉਹਨਾਂ ਦੇ ਵਿਚਾਰਿਆਂ ਦਾ ਕੋਈ ਨਹੀਂ, ਲੜਨੀ ਪੈ ਰਹੀ ਹੈ ਜੰਗ। ਇਸ ਲਈ ਬੇਨਤੀ ਆ ਕਿ ਤੁਸੀਂ ਸਾਰੇ ਆਪਣੇ ਪਰਮਾਤਮਾ ਅੱਗੇ ਬੇਨਤੀ ਕਰੋ ਕਿ ਇਹ ਜੰਗ ਜਲਦੀ ਰੁਕ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।